ਇੰਗੇਜਮੈਂਟ ਹੋਈ ਹੈ ਮੇਰੀ।
ਅੰਗੇਜਮੈਂਟ ਹੋ ਗਈ?
ਹਾਂ, ਵਿਆਹ ਨਹੀਂ।
ਚਲੋ ਮੁਬਾਰਕਾਂ ਵੀਰੇ। ਚਲੋ ਵਿਆਹ ਵੀ ਮਤਲਬ ਹੁੰਦੇ ਸਾਲ ਕੁ ਤੱਕ।
ਕਰਾ ਲਾਂਗੇ ਸਾਲ ਹਾਂ।
ਰੇਵਨ ਦੀਆਂ ਦੋ ਲਾਈਨਾਂ ਕੁਇਕ।
ਹੋ ਲੋਕੀ ਧੁੱਪ ਤੋਂ ਰੇਬਨ ਲਾਉਂਦੇ ਨੇ, ਤੂੰ ਮੈਥੋਂ ਨਿਗਾਹ ਚੁਰਾਉਣ ਲਈ।
ਪਹਿਲਾ ਗਾਣਾ ਕਦੋਂ ਆਇਆ ਸੀ ਤੁਹਾਡਾ?
ਮੇਰਾ ਆਇਆ ਸੀ ਜੀ ਸੈਪਟੈਂਬਰ 2017।
Teji Sandhu in one word.
Chill vibe ਬੰਦਾ ਯਾਰ, ਬਹੁਤ ਘੈਂਟ।
One reason to work with Teji Sandhu.
ਵੀਰ ਨੇ ਜਿੰਨਾ ਵੀ ਕੰਮ ਕੀਤਾ ਹੁਣ ਤੱਕ, ਸਾਨੂੰ ਸਾਡੀ ਸਾਰੀ ਟੀਮ ਨੂੰ ਬਹੁਤ ਸੋਹਣਾ ਲੱਗਿਆ ਤੇ ਸਾਡੀ ਸਾਰੀ ਟੀਮ ਦੀ ਸਲਾਹ ਸੀ ਕਿ ਵੀਰ ਨਾਲ ਕੰਮ ਕਰਨਾ।
ਤੁਹਾਡਾ ਫੇਵਰੇਟ Song ਕਿਹੜਾ ਆਪਣਾ?
ਮੇਰਾ ਖੁਦ ਦਾ?
ਹਾਂਜੀ।
ਮੈਨੂੰ ਸਾਰੇ ਸੋਹਣੇ ਲੱਗਦੇ ਜੀ।
Favourite artist?
Surjit Bindrakhia ਸਾਹਿਬ।
ਹਿੰਮਤ ਸੰਧੂ ਨੂੰ ਖਾਣੇ 'ਚ ਸਭ ਤੋਂ ਜ਼ਿਆਦਾ ਕੀ ਪਸੰਦ ਹੈ?
ਘਰ ਦਾ ਖਾਣਾ ਖਾਣਾ ਜ਼ਿਆਦਾ ਪ੍ਰੈਫਰ ਕਰਦਾ ਹੁੰਦਾ, ਜਿਵੇਂ ਦਾਲ ਹੋ ਗਈ, ਸਾਗ ਹੋ ਗਿਆ, ਇਹੋ ਜਿਹਾ।
ਰੇਵਨ ਦੀਆਂ ਦੋ ਲਾਈਨਾਂ ਕੁਇਕ।
ਹੋ ਲੋਕੀ ਧੁੱਪ ਤੋਂ ਰੇਬਨ ਲਾਉਂਦੇ ਨੇ, ਤੂੰ ਮੈਥੋਂ ਨਿਗਾਹ ਚੁਰਾਉਣ ਲਈ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Unlimited Gyan। ਕੁਝ ਸਮਾਂ ਪਹਿਲਾਂ ਪੰਜਾਬੀ ਸਿੰਗਰ ਅਤੇ ਫਿਲਮ ਐਕਟਰ ਰਵਿੰਦਰ ਗਰੇਵਾਲ ਦੀ ਧੀ Sukhmani ਗਰੇਵਾਲ ਦਾ ਵਿਆਹ ਪੰਜਾਬੀ ਸਿੰਗਰ ਹਿੰਮਤ ਸੰਧੂ ਦੇ ਨਾਲ ਹੋਇਆ। ਇਸ ਵਿਆਹ ਦੀਆਂ ਕਾਫੀ ਵੀਡੀਓਜ਼ ਵੀ ਤੁਸੀਂ ਦੇਖੀਆਂ। ਬਹੁਤ ਸਾਰੀਆਂ ਵੀਡੀਓਜ਼ ਉਹ ਸਨ ਜਿਨ੍ਹਾਂ ਨੂੰ ਦੇਖ ਕੇ ਲੋਕ ਖੁਸ਼ ਹੋਏ, ਲੋਕਾਂ ਨੇ ਇੰਜੋਏ ਕੀਤੀਆਂ ਤੇ ਵਿਦਾਈ ਦੀਆਂ ਕੁਝ ਵੀਡੀਓਜ਼ ਅਜਿਹੀਆਂ ਸਨ ਜਿਨ੍ਹਾਂ ਨੂੰ ਦੇਖ ਕੇ ਲੋਕਾਂ ਦੀ ਅੱਖ ਵੀ ਨਮ ਹੋਈ। ਤੇ ਇਸ ਵਿਆਹ ਤੋਂ ਬਾਅਦ ਬਹੁਤ ਸਾਰੇ ਅਜਿਹੇ ਸਵਾਲ ਵੀ ਹਨ ਜਿਹੜੇ ਕਿ ਲੋਕਾਂ ਦੇ ਹਾਲੇ ਤੱਕ ਮਨਾਂ ਦੇ ਵਿੱਚ ਘੁੰਮ ਰਹੇ ਹਨ, ਜਿਨ੍ਹਾਂ ਦੇ ਵਿੱਚੋਂ ਕਾਫੀ ਸਵਾਲ ਤੁਹਾਡੇ ਕਲੀਅਰ ਵੀ ਹੋ ਗਏ ਹੋਣ, ਜਿਨ੍ਹਾਂ ਦੇ ਬਾਰੇ ਆਪਾਂ ਵੀ ਅਪਡੇਟ ਦਿੱਤਾ ਕਿ ਰਵਿੰਦਰ ਗਰੇਵਾਲ ਹਿੰਮਤ ਸੰਧੂ ਬਾਰੇ ਕੀ ਸੋਚਦੇ ਨੇ, ਕਿਸ ਤਰ੍ਹਾਂ ਵਿਆਹ ਹੋਇਆ। ਤੇ ਉਸ ਤੋਂ ਬਾਅਦ ਲੋਕਾਂ ਦੇ ਬਹੁਤ ਸਾਰੇ ਸਵਾਲ ਸਨ ਕਿ ਹਿੰਮਤ ਸੰਧੂ ਦਾ ਵਿਆਹ ਕੀ ਆਖਿਰ ਲਵ ਮੈਰਿਜ ਸੀ ਜਾਂ ਅਰੇਂਜ ਮੈਰਿਜ। ਹਾਲਾਂਕਿ ਪਹਿਲਾਂ ਅਪਡੇਟ ਪਾਏ ਉਹਨਾਂ ਤੇ ਬਹੁਤ ਸਾਰੇ ਦੋਸਤਾਂ ਨੇ ਕਮੈਂਟ ਕੀਤੇ ਕਿ ਹਿੰਮਤ ਸੰਧੂ ਤੇ Sukhmani ਗਰੇਵਾਲ ਇੱਕ ਹੀ ਕਾਲਜ ਦੇ ਵਿੱਚ ਪੜ੍ਹੇ ਹਨ ਤੇ ਦੋਵਾਂ ਦੀ ਲਵ ਮੈਰਿਜ ਹੈ, ਪਰ ਇੱਥੇ Sukhmani ਗਰੇਵਾਲ ਦੀ ਤਾਰੀਫ ਕਰਨੀ ਬਣਦੀ ਹੈ ਕਿ ਉਸਨੇ ਪਿਓ ਦੀ ਪੱਗ ਦੀ ਲਾਜ ਰੱਖਦੇ ਹੋਏ ਅਰੇਂਜ ਮੈਰਿਜ ਦੇ ਤੌਰ ਤੇ ਹਿੰਮਤ ਸੰਧੂ ਦੇ ਨਾਲ ਵਿਆਹ ਕਰਵਾਇਆ। ਪਰ ਉੱਥੇ ਹੀ ਹਿੰਮਤ ਸੰਧੂ ਤੇ ਜੋ Sukhmani ਗਰੇਵਾਲ ਹਨ, ਉਹਨਾਂ ਦੇ ਵਿਆਹ ਦੀ ਗੱਲ ਕਦੋਂ ਤੁਰੀ, ਇਸ ਬਾਰੇ 1 ਸਾਲ ਪਹਿਲਾਂ ਉਹਨਾਂ ਨੇ ਅਮਨ ਔਜਲਾ ਦੇ ਸ਼ੋਅ ਦੇ ਵਿੱਚ, ਬ੍ਰੌਡਕਾਸਟ ਦੇ ਵਿੱਚ ਇਸ ਬਾਰੇ ਗੱਲ ਕੀਤੀ ਸੀ, ਜਿਸ ਤੋਂ ਜ਼ਾਹਿਰ ਹੈ ਕਿ 1 ਸਾਲ ਪਹਿਲਾਂ ਹੀ ਦੋਵਾਂ ਦੀ ਇੰਗੇਜਮੈਂਟ ਹੋ ਚੁੱਕੀ ਸੀ ਤੇ 1 ਸਾਲ ਬਾਅਦ ਵਿਆਹ ਹੋਇਆ। ਆਓ ਤੁਹਾਡੇ ਸਾਹਮਣੇ ਕੁਝ ਹੋਰ ਅੰਸ਼ ਰੱਖਦੇ ਹਾਂ। ਵੀਡੀਓ ਅਖੀਰ ਤੱਕ ਜ਼ਰੂਰ ਦੇਖਣੀ ਤੇ ਵੀਡੀਓ ਨੂੰ ਲਾਈਕ ਕਰ ਦੇਣਾ ਤੇ ਕਮੈਂਟਾਂ ਦੇ ਵਿੱਚ ਨਵੀਂ ਜੋੜੀ ਨੂੰ ਮੁਬਾਰਕਬਾਦ, ਕੰਗ੍ਰੈਚੁਲੇਸ਼ਨਸ ਜ਼ਰੂਰ ਕਰਨਾ।
ਇੰਗੇਜਮੈਂਟ ਹੋਈ ਹੈ ਮੇਰੀ।
ਅੰਗੇਜਮੈਂਟ ਹੋ ਗਈ?
ਹਾਂ, ਵਿਆਹ ਨਹੀਂ।
ਚਲੋ ਮੁਬਾਰਕਾਂ ਵੀਰੇ। ਚਲੋ ਵਿਆਹ ਵੀ ਮਤਲਬ ਹੁੰਦੇ ਸਾਲ ਕੁ ਤੱਕ।
ਕਰਾ ਲਾਂਗੇ ਸਾਲ ਹਾਂ।
ਰੇਵਨ ਦੀਆਂ ਦੋ ਲਾਈਨਾਂ ਕੁਇਕ।
ਹੋ ਲੋਕੀ ਧੁੱਪ ਤੋਂ ਰੇਬਨ ਲਾਉਂਦੇ ਨੇ, ਤੂੰ ਮੈਥੋਂ ਨਿਗਾਹ ਚੁਰਾਉਣ ਲਈ।
ਪਹਿਲਾ ਗਾਣਾ ਕਦੋਂ ਆਇਆ ਸੀ ਤੁਹਾਡਾ?
ਮੇਰਾ ਆਇਆ ਸੀ ਜੀ September 2017।
Teji Sandhu in one word.
Chill vibe ਬੰਦਾ ਯਾਰ, ਬਹੁਤ ਘੈਂਟ।
One reason to work with Teji Sandhu.
ਵੀਰ ਨੇ ਜਿੰਨਾ ਵੀ ਕੰਮ ਕੀਤਾ ਹੁਣ ਤੱਕ, ਸਾਨੂੰ ਸਾਡੀ ਸਾਰੀ ਟੀਮ ਨੂੰ ਬਹੁਤ ਸੋਹਣਾ ਲੱਗਿਆ ਤੇ ਸਾਡੀ ਸਾਰੀ ਟੀਮ ਦੀ ਸਲਾਹ ਸੀ ਕਿ ਵੀਰ ਨਾਲ ਕੰਮ ਕਰਨਾ।
ਤੁਹਾਡਾ ਫੇਵਰੇਟ Song ਕਿਹੜਾ ਆਪਣਾ?
ਮੇਰਾ ਖੁਦ ਦਾ?
ਹਾਂਜੀ।
ਮੈਨੂੰ ਸਾਰੇ ਸੋਹਣੇ ਲੱਗਦੇ ਜੀ।
Favourite artist?
Surjit Bindrakhia ਸਾਹਿਬ।
ਹਿੰਮਤ ਸੰਧੂ ਨੂੰ ਖਾਣੇ 'ਚ ਸਭ ਤੋਂ ਜ਼ਿਆਦਾ ਕੀ ਪਸੰਦ ਹੈ?
ਘਰ ਦਾ ਖਾਣਾ ਖਾਣਾ ਜ਼ਿਆਦਾ ਪ੍ਰੈਫਰ ਕਰਦਾ ਹੁੰਦਾ, ਜਿਵੇਂ ਦਾਲ ਹੋ ਗਈ, ਸਾਗ ਹੋ ਗਿਆ, ਇਹੋ ਜਿਹਾ।
ਰੇਵਨ ਦੀਆਂ ਦੋ ਲਾਈਨਾਂ ਕੁਇਕ।
ਹੋ ਲੋਕੀ ਧੁੱਪ ਤੋਂ ਰੇਬਨ ਲਾਉਂਦੇ ਨੇ, ਤੂੰ ਮੈਥੋਂ ਨਿਗਾਹ ਚੁਰਾਉਣ ਲਈ।